ਮੌਤ ਆਉਣ ਤੋਂ ਛੇ ਮਹੀਨੇ ਪਹਿਲਾਂ ਹੀ ਮਿਲਦੇ ਹਨ ਇਹ ਸੰਕੇਤ। ਵੈਸੇ ਤਾਂ ਜਨਮ ਹੋਣ ਦੇ ਨਾਲ ਹੀ ਸਾਡੀ ਮੌਤ ਤੈਅ ਹੋ ਜਾਂਦੀ ਹੈ। ਇਹ ਬਿਲਕੁਲ ਸੱਚ ਹੀ ਹੈ, ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਇਸ ਸੰਸਾਰ ਤੋਂ ਸਾਰਿਆਂ ਨੂੰ ਜਾਣਾ ਹੀ ਪੈਣਾ ਹੈ, ਕਿਉਂਕਿ ਇਸ ਸੰਸਾਰ ਤੇ ਪਰਮਾਤਮਾ ਨੂੰ ਵੀ ਜਨਮ ਲੈ ਕੇ ਮੌਤ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਕੋਈ ਨਹੀਂ ਬਚ ਸਕਦਾ। ਇਹ ਗੱਲ ਦਰੁਸਤ ਹੈ, ਜਿਵੇਂ ਕਿਸੇ ਵੀ ਇਨਸਾਨ ਨੂੰ ਪੈਦਾ ਹੋਣ ਨੂੰ ਨੌਂ ਮਹੀਨੇ ਗਰਭ ਵਿੱਚ ਲੱਗਦੇ ਹਨ, ਬਿਲਕੁਲ ਠੀਕ ਉਸੇ ਤਰ੍ਹਾਂ ਮੌਤ ਆਉਣ ਤੋਂ ਛੇ ਮਹੀਨੇ ਪਹਿਲਾਂ ਹੀ ਮਿਲਦੇ ਹਨ ਇਹ ਸੰਕੇਤ। ਬੰਦੇ ਦੀ ਮੌਤ ਭਾਵੇਂ ਕਿਸੇ ਵੀ ਤਰੀਕੇ ਨਾਲ ਹੋਣੀ ਹੋਵੇ, ਪਰ ਜਮਦੂਤ ਇਹ ਸੰਕੇਤ ਪਹਿਲਾਂ ਹੀ ਦਿੰਦੇ ਹਨ। ਅੱਜ ਅਸੀਂ ਤੁਹਾਨੂੰ ਮੌਤ ਤੋਂ ਪਹਿਲਾਂ ਮਿਲਣ ਵਾਲੇ ਕੁਝ ਸੰਕੇਤਾਂ ਬਾਰੇ ਦੱਸਾਂਗੇ। ਜਿਸ ਕਿਸੇ ਨੂੰ ਵੀ ਇਹ ਸੰਕੇਤ ਮਿਲਦੇ ਹੋਣ, ਉਸ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਮੌਤ ਕਿਸੇ ਵੀ ਵਕਤ ਆ ਸਕਦੀ ਹੈ। ਸੋ ਆਓ ਜਾਣਦੇ ਹਾਂ ਮੌਤ ਬਾਰੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਹਾਮਾਈ ਮਾਤਾ ਲਕਸ਼ਮੀ ਜੀ ਦਾ ਪੂਰਨ ਅਸ਼ੀਰਵਾਦ ਤੁਹਾਡੇ ਤੇ ਬਣਿਆ ਹੀ ਰਵੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਜੀ। ਨੰਬਰ ਇੱਕ, ਮਨੁੱਖੀ ਸਰੀਰ ਵਿੱਚ ਸੱਤ ਚੱਕਰਾਂ ਦਾ ਵਰਣਨ ਕੀਤਾ ਗਿਆ ਹੈ। ਵੇਦਾਂ ਪੁਰਾਣਾਂ ਵਿੱਚ ਦੱਸਿਆ ਗਿਆ ਹੈ ਕਿ ਮੌਤ ਦੀ ਆਵਾਜ਼ ਸਭ ਤੋਂ ਪਹਿਲਾਂ ਦਿਮਾਗ ਵਿੱਚ ਨਹੀਂ, ਨਾਭੀ ਵਿੱਚ ਆਉਂਦੀ ਹੈ। ਜਾਣੀ ਪਹਿਲੀ ਆਵਾਜ਼ ਨਾਭੀ ਚੱਕਰ ਤੇ ਮਹਿਸੂਸ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਮੌਤ ਦਾ ਪਹਿਲਾ ਸੰਕੇਤ ਨਾਭੀ ਚੱਕਰ ਦੁਆਰਾ ਹੀ ਹੁੰਦਾ ਹੈ। ਜਾਣਿਆ ਜਾ ਸਕਦਾ ਹੈ ਕਿ ਇਹ ਨਾਭੀ ਚੱਕਰ ਇੱਕ ਦਿਨ ਵਿੱਚ ਨਹੀਂ ਟੁੱਟਦਾ। ਇਸ ਦੇ ਟੁੱਟਣ ਦੀ ਪ੍ਰਕਿਰਿਆ ਵਿੱਚ ਲੰਮਾ ਸਮਾਂ ਲੱਗਦਾ ਹੈ। ਇਹ ਸਮੇਂ ਦੇ ਅਧੀਨ ਜਾਰੀ ਰਹਿੰਦਾ ਹੈ। ਜਿਵੇਂ ਜਿਵੇਂ ਇਹ ਚੱਕਰ ਟੁੱਟਦਾ ਹੈ, ਮੌਤ ਦਾ ਨੇੜੇ ਆਉਣ ਦੇ ਕਈ ਹੋਰ ਸੰਕੇਤ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਹਨ। ਨਾਭੀ ਤੋਂ ਪੈਦਾ ਹੋਇਆ ਵਿਅਕਤੀ ਨਾਭੀ ਤੇ ਹੀ ਖਤਮ ਹੋ ਜਾਂਦਾ ਹੈ। ਨੰਬਰ ਦੋ, ਸਮੁੰਦ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਮੌਤ ਆਉਂਦੀ ਹੈ ਤਾਂ ਹਥੇਲੀ ਵਿੱਚ ਮੌਜੂਦ ਰੇਖਾਵਾਂ ਸਪਸ਼ਟ ਹੋ ਜਾਂਦੀਆਂ ਹਨ।
ਅਤੇ ਇੰਨੀਆਂ ਹਲਕੀਆਂ ਦਿਖਾਈ ਦਿੰਦੀਆਂ ਹਨ ਕਿ ਦੇਖਣਾ ਮੁਸ਼ਕਲ ਹੋ ਜਾਂਦਾ ਹੈ। ਨੰਬਰ ਤਿੰਨ, ਮਰਨ ਵਾਲਾ ਵਿਅਕਤੀ ਆਪਣੇ ਆਲੇ ਦੁਆਲੇ ਕਿਸੇ ਨਾ ਕਿਸੇ ਪਰਛਾਵੇਂ ਦੀ ਮੌਜੂਦਗੀ ਨੂੰ ਮਹਿਸੂਸ ਕਰਦਾ। ਅਜਿਹੇ ਵਿਅਕਤੀ ਨੂੰ ਆਪਣੇ ਪੁਰਖਿਆਂ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਉਸ ਨੂੰ ਕਈ ਮਰੇ ਲੋਕ ਵੀ ਦਿਖਾਈ ਦਿੰਦੇ ਰਹਿੰਦੇ ਹਨ। ਸੁਪਨੇ ਵਿਗਿਆਨ ਵੀ ਦੱਸਦਾ ਹੈ ਕਿ ਸੁਪਨੇ ਕਈ ਵਾਰ ਭਵਿੱਖ ਦੀਆਂ ਘਟਨਾਵਾਂ ਨੂੰ ਦਰਸਾਉਂਦੇ ਹਨ, ਜਿਵੇਂ ਕਿ ਮਾੜੇ ਸੁਪਨੇ ਹੋਣ, ਇੱਦਾਂ ਵੀ ਲੱਗਦਾ ਹੈ। ਨੰਬਰ ਚਾਰ, ਗਰੁੜ ਪੁਰਾਣ ਦੇ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਮੌਤ ਬਹੁਤ ਨੇੜੇ ਆ ਜਾਂਦੀ ਹੈ ਤਾਂ ਇੱਕ ਵਿਅਕਤੀ ਆਪਣੇ ਨੇੜੇ ਬੈਠੇ ਵਿਅਕਤੀ ਨੂੰ ਨਹੀਂ ਦੇਖ ਸਕਦਾ। ਅਜਿਹੇ ਸਮੇਂ 'ਚ ਜਮ ਦੇ ਦੂਤ ਵਿਅਕਤੀ ਨੂੰ ਦਿਖਾਈ ਦੇਣ ਲੱਗਦੇ ਹਨ ਅਤੇ ਵਿਅਕਤੀ ਨੂੰ ਉਹਨਾਂ ਨੂੰ ਦੇਖ ਕੇ ਬਹੁਤ ਡਰ ਲੱਗਦਾ ਹੈ। ਇਸੇ ਲਈ ਜਿੰਨਾ ਚਿਰ ਜੀਵਨ ਚੱਕਰ ਚੱਲਦਾ ਰਹਿੰਦਾ ਹੈ, ਸਾਹ ਵੀ ਸੌਖੇ ਚੱਲਦੇ ਰਹਿੰਦੇ ਹਨ, ਪਰ ਜਦੋਂ ਕਿਸੇ ਵਿਅਕਤੀ ਦੀ ਮੌਤ ਨੇੜੇ ਆਉਂਦੀ ਹੈ ਤਾਂ ਉਸ ਨੂੰ ਸਾਹ ਘੱਟ ਆਉਣ ਲੱਗਦਾ ਹੈ। ਗਰੁੜ ਪੁਰਾਣ ਦੇ ਅਨੁਸਾਰ ਮੌਤ ਦਾ ਸਮਾਂ ਆਉਣ ਤੋਂ ਪਹਿਲਾਂ ਵਿਅਕਤੀ ਨੂੰ ਰਹੱਸਮਈ ਦਰਵਾਜ਼ੇ ਦਿਖਾਈ ਦੇਣ ਲੱਗਦੇ ਹਨ। ਕੁਝ ਲੋਕਾਂ ਨੂੰ ਮਰਨ ਤੋਂ ਪਹਿਲਾਂ ਅੱਗ ਦੇ ਚੰਗਾਰੇ ਵੀ ਦਿਖਾਈ ਦਿੰਦੇ ਹਨ। ਕੁਝ ਲੋਕ ਰੌਸ਼ਨੀ ਦਾ ਪ੍ਰਕਾਸ਼ ਵੀ ਦੇਖਦੇ ਹਨ। ਜੇਕਰ ਕਿਸੇ ਨੂੰ ਇਸ ਤਰ੍ਹਾਂ ਦਿਸਦਾ ਹੈ ਤਾਂ ਸਮਝੋ ਕਿ ਉਸ ਦੀ ਮੌਤ ਨੇੜੇ ਹੀ ਹੈ। ਨੰਬਰ ਪੰਜ, ਜਦੋਂ ਕਿਸੇ ਬੰਦੇ ਨੂੰ ਨਸਾਂ ਦੀ ਬਿਮਾਰੀ ਹੋਵੇ ਤਾਂ ਉਸ ਨੂੰ ਬਹੁਤ ਜ਼ਿਆਦਾ ਚਿੰਤਾ, ਬਹੁਤ ਜ਼ਿਆਦਾ ਕੰਮ, ਬਹੁ ਅੰਦਰ ਦੀਆਂ ਸਾਰੀਆਂ ਨਾੜਾਂ, ਨਸਾਂ ਆਦਿ ਕਮਜ਼ੋਰ ਹੋ ਜਾਂਦੀਆਂ ਹਨ। ਇਹ ਇਮਾਰਤ ਦੀ ਸਭ ਤੋਂ ਹੇਠਲੀ ਮੰਜ਼ਲ ਨੂੰ ਖੋਦਣ ਦੇ ਬਰਾਬਰ ਹੈ। ਅਜਿਹੇ ਵਿਅਕਤੀ ਦੀਆਂ ਅੱਖਾਂ ਅੱਗੇ ਹਨੇਰਾ ਮੁੜ-ਮੁੜ ਆਉਂਦਾ ਹੈ। ਉੱਠਣ, ਬੈਠਣ ਜਾਂ ਸਫ਼ਰ ਕਰਦੇ ਸਮੇਂ ਅੱਖਾਂ ਅੱਗੇ ਹਨੇਰਾ ਆ ਜਾਂਦਾ ਹੈ। ਜੇ ਇਹ ਲੱਛਣ ਦੋ ਤਿੰਨ ਹਫ਼ਤਿਆਂ ਤੱਕ ਜਾਰੀ ਰਹਿੰਦਾ ਹੈ ਤਾਂ ਤੁਹਾਨੂੰ ਤੁਰੰਤ ਯੋਗ, ਆਯੁਰਵੇਦ ਤੇ ਧਿਆਨ ਦੀ ਸ਼ਰਨ ਲੈਣੀ ਚਾਹੀਦੀ ਹੈ ਜਾਂ ਕਿਸੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਇਹ ਹਨੇਰੇ ਦੀ ਬਿਮਾਰੀ ਦੇ ਕਾਰਨ ਉਸ ਨੂੰ ਚੰਦ ਵਿੱਚ ਇੱਕ ਦਰਾੜ ਵੀ ਦਿਖਾਈ ਦਿੰਦਾ ਹੈ। ਨੰਬਰ ਛੇ, ਮਰਨ ਵਾਲੇ ਨੂੰ ਮੌਤ ਆਉਣ ਤੋਂ ਇੱਕ ਮਹੀਨਾ ਪਹਿਲਾਂ ਹੀ ਉਹਨੂੰ ਆਪਣਾ ਪਰਛਾਵਾਂ ਆਪਣੇ ਤੋਂ ਵੱਖਰਾ ਦਿਖਣ ਲੱਗ ਜਾਂਦਾ ਹੈ। ਕੁਝ ਲੋਕਾਂ ਨੂੰ ਇਸ ਪਰਛਾਵੇਂ ਦਾ ਸਿਰ ਵੀ ਨਹੀਂ ਦਿਖਾਈ ਦਿੰਦਾ। ਨੰਬਰ ਸੱਤ, ਆਯੁਰਵੇਦ ਮੁਤਾਬਕ ਮੌਤ ਤੋਂ ਪਹਿਲਾਂ ਮਨੁੱਖੀ ਸਰੀਰ 'ਚੋਂ ਅਜੀਬ ਜਿਹੀ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਮੌਤ ਦੀ ਗੰਧ ਕਿਹਾ ਜਾਂਦਾ ਹੈ। ਇਹ ਕਿਸੇ ਵੀ ਬਿਮਾਰੀ, ਦਿਲ ਦਾ ਦੌਰਾ, ਇਹ ਬ੍ਰੇਨ ਅਟੈਕ ਆਦਿ ਦਾ ਕਾਰਨ ਹੁੰਦਾ ਹੈ। ਇਹ ਬਦਬੂ ਕਿਸੇ ਮਰੇ ਹੋਏ ਪਸ਼ੂ ਵਰਗੀ ਮਹਿਸੂਸ ਹੁੰਦੀ ਹੈ ਤੇ ਕਿਸੇ ਵੀ ਅੰਦਰੂਨੀ ਰੋਗ ਨਾਲ ਲੰਮੇ ਸਮੇਂ ਤੱਕ ਜੂਝਣ ਕਾਰਨ ਦਾ ਨਤੀਜਾ ਇਹ ਨਿਕਲਦਾ ਹੈ ਕਿ ਸਰੀਰ ਅੰਦਰੋਂ ਲਗਭਗ ਮਰ ਚੁੱਕਿਆ ਹੁੰਦਾ ਹੈ। ਨੰਬਰ ਅੱਠ, ਇਹ ਅੱਖਾਂ ਦੀ ਕਮਜ਼ੋਰੀ ਨਾਲ ਜੁੜਿਆ ਇੱਕ ਲੱਛਣ ਵੀ ਹੈ। ਇਸ ਦਾ ਮਤਲਬ ਹੈ ਕਿ ਜਦੋਂ ਕੋਈ ਵਿਅਕਤੀ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖਦਾ ਹੈ ਤਾਂ ਉਸ ਨੂੰ ਇਹ ਭੁਲੇਖਾ ਪੈਂਦਾ ਹੈ ਕਿ ਇਹ ਚਿਹਰਾ ਉਸ ਦਾ ਨਹੀਂ ਬਲਕਿ ਕਿਸੇ ਹੋਰ ਦਾ ਹੈ। ਨੰਬਰ ਨੌ, ਜਦੋਂ ਕੋਈ ਵਿਅਕਤੀ ਚੰਦ, ਸੂਰਜ ਜਾਂ ਫਿਰ ਉਹ ਅੱਗ ਦੁਆਰਾ ਪੈਦਾ ਹੋਈ ਕਿਸੇ ਰੌਸ਼ਨੀ ਨੂੰ ਵੀ ਨਹੀਂ ਦੇਖ ਸਕਦਾ ਤਾਂ ਇਹ ਮੰਨਿਆ ਜਾਂਦਾ ਹੈ ਕਿ ਅਜਿਹਾ ਵਿਅਕਤੀ ਕੁਝ ਮਹੀਨਿਆਂ ਲਈ ਹੀ ਜਿਉਂਦਾ ਰਹਿੰਦਾ ਹੈ। ਨੰਬਰ ਦਸ, ਜਦੋਂ ਕੋਈ ਵਿਅਕਤੀ ਪਾਣੀ, ਤੇਲ ਜਾਂ ਸ਼ੀਸ਼ੇ ਵਿੱਚ ਆਪਣਾ ਅਕਸ ਨਹੀਂ ਦੇਖ ਸਕਦਾ ਤਾਂ ਸਮਝ ਲਓ ਕਿ ਮਰਨਾ ਪੱਕਾ ਤੈਅ ਹੋ ਚੁੱਕਾ ਹੈ। ਜੇਕਰ ਅਜਿਹਾ ਸੰਕੇਤ ਕਿਸੇ ਨੂੰ ਦਿਸਦਾ ਹੈ ਤਾਂ ਸਮਝ ਲਓ ਉਸ ਕੋਲ ਸਿਰਫ ਛੇ ਮਹੀਨੇ ਹੀ ਜ਼ਿੰਦਗੀ ਜਿਉਣ ਦੇ ਬਾਕੀ ਰਹਿ ਗਏ ਹਨ ਤੇ ਮੌਤ ਨੇ ਉਸ ਨੂੰ ਜਿੱਤ ਲਿਆ ਹੈ। ਨੰਬਰ ਗਿਆਰਾਂ, ਅਜਿਹੇ ਵਿਅਕਤੀ ਦਾ ਸਾਹ ਬਹੁਤ ਛੋਟਾ ਹੋ ਜਾਂਦਾ ਹੈ ਅਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਾਂਤੀ ਨਹੀਂ ਮਿਲ ਰਹੀ ਹੁੰਦੀ। ਆਮ ਤੌਰ ਤੇ ਮੌਤ ਤੋਂ ਦੋ ਤਿੰਨ ਦਿਨ ਪਹਿਲਾਂ ਇਹ ਸੰਕੇਤ ਦਿਸਦਾ ਹੈ, ਜਿਵੇਂ ਝਾੜੀ ਤੇ ਪਾਇਆ ਮਲਮਲ ਦਾ ਕੱਪੜਾ ਖਿੱਚਿਆ ਜਾਂਦਾ ਹੋਵੇ। ਇਸ ਤਰ੍ਹਾਂ ਦੀ ਹਾਲਤ ਉਸ ਬੰਦੇ ਦੀ ਮੌਤ ਹੋਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਜੇਕਰ ਕੋਈ ਵਿਅਕਤੀ ਦਿਨ ਰਾਤ ਖੱਬੇ ਨੱਕ ਰਾਹੀਂ ਸਾਹ ਲਗਾਤਾਰ ਲੈਂਦਾ ਹੈ, ਜ਼ੁਕਾਮ ਅਤੇ ਖੰਘ ਨੂੰ ਛੱਡ ਕੇ, ਤਾਂ ਇਹ ਕਿਸੇ ਗੰਭੀਰ ਬਿਮਾਰੀ ਬਾਰੇ ਜਾਣਕਾਰੀ ਦਾ ਸੰਕੇਤ ਹੈ। ਪਰ ਜੇਕਰ ਇਸ ਦਾ ਧਿਆਨ ਨਾ ਦਿੱਤਾ ਜਾਵੇ ਤਾਂ ਤਿੰਨ ਸਾਲਾਂ ਦੇ ਅੰਦਰ ਉਸ ਬੰਦੇ ਦੀ ਮੌਤ ਪੱਕੀ ਹੋਣੀ ਹੁੰਦੀ ਹੈ। ਜੇਕਰ ਸੱਜੇ ਨੱਕ ਰਾਹੀਂ ਸਾਹ ਦੋ ਤਿੰਨ ਦਿਨ ਲਗਾਤਾਰ ਚੱਲਦਾ ਰਹੇ ਤਾਂ ਅਜਿਹਾ ਮਨੁੱਖ ਇਸ ਸੰਸਾਰ ਵਿੱਚ ਇੱਕ ਸਾਲ ਤੱਕ ਹੀ ਜਿਉਂਦਾ ਰਹੇਗਾ। ਉਸ ਬੰਦੇ ਨੂੰ ਮਹਿਮਾਨ ਵਜੋਂ ਹੀ ਹੋਰਾਂ ਨਾਲ ਪੇਸ਼ ਆਉਣਾ ਚਾਹੀਦਾ ਹੈ। ਜੇਕਰ ਦੋਵੇਂ ਨਾਸਾਂ ਦਸ ਦਿਨਾਂ ਤੱਕ ਲੰਮੇ ਤੌਰ ਤੇ ਸਾਹ ਲੈਂਦੀਆਂ ਰਹਿਣ ਤਾਂ ਇਹ ਬੰਦਾ ਤਿੰਨ ਦਿਨ ਹੀ ਜਿਉਂਦਾ ਰਹਿ ਸਕਦਾ ਹੈ। ਜੇਕਰ ਸਾਹ ਰਾਹੀਂ ਅੰਦਰ ਲਈ ਗਈ ਹਵਾ ਦੋਵੇਂ ਨਾਸਾਂ ਵਿੱਚੋਂ ਅੰਦਰ ਜਾ ਕੇ ਵਿੱਚੋਂ ਨਿਕਲਣ ਲੱਗੇ ਤਾਂ ਬਸ ਬੰਦਾ ਦੋ ਦਿਨਾਂ ਦਾ ਹੀ ਮਹਿਮਾਨ ਰਹਿ ਜਾਂਦਾ ਹੈ। ਨੰਬਰ ਬਾਰਾਂ, ਜਿਸ ਦਾ ਮਲ, ਪਿਸ਼ਾਬ, ਵੀਰਜ ਅਤੇ ਸਿੱਕਾਂ ਇਕੱਠੀਆਂ ਆਉਂਦੀਆਂ ਹਨ, ਉਹ ਸਿਰਫ ਇੱਕ ਸਾਲ ਦਾ ਹੀ ਮਹਿਮਾਨ ਹੁੰਦਾ ਹੈ। ਇੱਕ ਸਾਲ ਬਾਅਦ ਉਸ ਨੂੰ ਦੁਨੀਆ ਤੋਂ ਕੂਚ ਕਰਨੀ ਹੀ ਪੈਂਦੀ ਹੈ। ਨੰਬਰ ਤੇਰਾਂ, ਜੇਕਰ ਵੀਰਜ, ਨਹੁੰ ਅਤੇ ਅੱਖਾਂ ਦੇ ਕੋਨੇ ਸਾਰੇ ਨੀਲੇ ਜਾਂ ਕਾਲੇ ਰੰਗ ਦੇ ਹੋ ਜਾਣ ਤਾਂ ਆਦਮੀ ਦੀ ਉਮਰ ਛੇ ਮਹੀਨੇ ਤੋਂ ਇੱਕ ਸਾਲ ਦੇ ਵਿਚਕਾਰ ਖਤਮ ਹੋ ਜਾਂਦੀ ਹੈ। ਨੰਬਰ ਚੌਦਾਂ, ਜਦੋਂ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਪੀਲਾ ਜਾਂ ਚਿੱਟਾ ਹੋ ਜਾਵੇ ਅਤੇ ਉੱਪਰੋਂ ਕੋਈ ਲਾਲ ਚੀਜ਼ ਦਿਖਾਈ ਦੇਣ ਲੱਗੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਵਿਅਕਤੀ ਦੀ ਮੌਤ ਹੋਣ ਵਾਲੀ ਹੈ। ਇਹ ਛੇ ਮਹੀਨਿਆਂ ਵਿੱਚ ਹੀ ਫੁੱਟਣ ਜਾ ਰਿਹਾ ਮੌਤ ਦਾ ਘੜਾ। ਨੰਬਰ ਪੰਦਰਾਂ, ਜਿਹੜਾ ਵਿਅਕਤੀ ਅਚਾਨਕ ਨੀਲੇ, ਪੀਲੇ ਆਦਿ ਰੰਗਾਂ ਨੂੰ ਦੇਖਦਾ ਹੈ ਅਤੇ ਸਵਾਦ ਲੈਂਦਾ ਹੈ, ਜਿਵੇਂ ਕਿ ਕੌੜਾ ਅਤੇ ਖੱਟਾ ਆਦਿ, ਕਿਸੇ ਨੂੰ ਇਹ ਅਨੁਭਵ ਹੋਣ ਲੱਗੇ ਤਾਂ ਉਹ ਛੇ ਮਹੀਨਿਆਂ ਦੇ ਅੰਦਰ ਹੀ ਮਰ ਜਾਵੇਗਾ। ਨੰਬਰ ਸੋਲਾਂ, ਜਦੋਂ ਕਿਸੇ ਵਿਅਕਤੀ ਦਾ ਮੂੰਹ, ਜੀਭ, ਕੰਨ, ਅੱਖਾਂ, ਨੱਕ ਸੁੰਨ ਹੋ ਜਾਂਦੇ ਹਨ ਤਾਂ ਮੰਨਿਆ ਜਾਂਦਾ ਹੈ ਕਿ ਅਜਿਹੇ ਵਿਅਕਤੀ ਦੀ ਮੌਤ ਦਾ ਸਮਾਂ ਵੀ ਲਗਭਗ ਛੇ ਮਹੀਨਿਆਂ ਦੇ ਨੇੜੇ ਹੀ ਆ ਜਾਂਦਾ ਹੈ। ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜੈ ਮਾਤਾ ਲਕਸ਼ਮੀ ਲਿਖਣਾ ਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ।